ਸਭ ਤੋਂ ਪਹਿਲਾਂ ਤਾਂ ਸਾਨੂੰ ਸਾਡੀ ਐਸੋਸੀਏਸ਼ਨ ਨੂੰ ਬੜਾ ਮਾਣ ਹੈ ਵੀ ਛੋਟੇ ਸੱਦੇ ਤੁਸੀਂ ਆ ਜਾਨੇ ਹੋ। ਭਾਈ ਤੁਹਾਡੇ ਬਹੁਤ ਧੰਨਵਾਦੀਆਂ ਤੁਹਾਡੇ ਤੇਰੇ ਭਰਾਵਾਂ ਦੀ ਖਰੀਦ ਹਰੇਕ ਗੱਲ ਨੂੰ ਤੇ ਇਕੱਠੇ ਹੋ ਕੇ ਆਣੀ ਹੈ। ਅੱਜ ਦੀ ਵੀ ਜਿਹੜੀ ਪ੍ਰੈਕਨਫਰੈਂਸ ਹੈ ਉਹ ਪੰਜਾਬ ਹੌਟ ਮਿਸ਼ਨ ਪਲਾਨਟ ਵਾਸਤੇ ਬਹੁਤ ਖਾਸ ਹੈ। ਪੰਜਾਬ ਦੇ ਹਿੱਤਾਂ ਵਾਸਤੇ ਬਹੁਤ ਵੱਡੀ ਹੈ। ਆਪਾਂ ਸ਼ੁਰੂ ਕਰਦੇ ਹਾਂ। ਪੰਜਾਬ ਸਰਕਾਰ ਜਿਹੜੀ ਨੌਜਵਾਨਾਂ ਨੂੰ ਰਜਗਾਰ ਦੇਣ ਦਾ ਦਾਵਾ ਕਰਦੀ ਹੈ ਭਵਨਤਮ ਜੀ ਕਹਿੰਦੇ ਆ ਵੇਖੀ ਦਾ ਫੋਰਮ ਚੋਂ ਵੀ ਥੱਦ ਲਾਂਗੇ ਇਹਨਾਂ ਦੇ ਰਜਗਾਰ ਦੇਵਾਂਗੇ ਉਹਨਾਂ ਦਾ ਅਸਲ ਸੱਚ ਕੀ ਹੈ ਸਰਕਾਰ ਦਾ ਅੱਜ ਹੀ ਤੁਹਾਡੇ ਸਾਹਮਣੇ ਲਿਆਵਾਂਗੇ ਪੰਜਾਬ ਵਿੱਚ ਜਿੰਨੇ ਵੀ ਹੌਟ ਮਿਕਸ ਪਲਾਂਟ ਲੁੱਕ ਦੇ ਕੰਮ ਕਰਨ ਵਾਲੇ ਪਲਾਂਟ ਲੱਗੇ ਆਏ ਇਹਨਾਂ ਦੀ ਘੱਟੋ ਘੱਟ ਇੱਕ ਪਲਾਂਟ ਦੀ ਕੀਮਤ 2 ਕਰੋੜ ਤੋਂ ਲੈ ਕੇ 3 ਕਰੋੜ ਵੀ ਦਿਕ ਰਹਾ ਥਾਂ ਨੇ ਮਸ਼ੀਨਰੀ ਇਹ ਜਿਨ੍ਹਾਂ ਦੇ ਪਲਾਂਟ ਲੱਗੇ ਐ ਇਹਨਾਂ ਦੇ ਕੋਈ ਨੌਜਵਾਨ ਬੱਚੇ ਮੁੰਡੇ ਬੀ ਟੈਕ ਐ ਬਹੁਤ سارے ਐਮ ਟੈਕ ਐ ਇੱਥੇ ਬੈਠੇ ਵੀ ਐ ਆਹ ਮੁੰਡਾ ਬੀ ਟੈਕ ਐ ਆਹ ਐਮ ਟੈਕ ਐ ਠੀਕ ਐ ਇੱਥੇ ਹੋਰ ਵੀ ਬਹੁਤ ਬੈਠੇ ਨੇ ਜਿਹੜੇ ਬੀ ਟੈਕ ਐ ਐਮ ਟੈਕ ਨੇ ਉਹਨਾਂ ਦੇ ਪਲਾਂਟ ਲੱਗੇ ਐ 40 40 ਸਾਲ ਦੇ ਉਹ ਹੋ ਗਏ ਨੌਕਰੀਆਂ ਧੌਂੜ ਟੱਪ ਗਈ ਆਵਦਾਰ ਰਜਾਰ ਚਲਾਇਆ ਹੋਇਆ ਹੈ ਉਹ ਠੀਕ ਰਜਾਰ ਚੱਲ ਰਹੇ ਨੇ ਤੇ ਸਾਰੇ ਠੇਕੇਦਾਰ ਜਿਹੜੇ ਇੱਕ ਫਾਲਤ ਸੀ ਤੋਂ 10 12 ਕਰੋੜ ਦੇ ਕੰਮ ਕਰਦੇ ਆ ਉਹਨਾਂ ਨਾਲ ਇਹਨਾਂ ਦੇ ਪਰਿਵਾਰ ਚੱਲਦੇ ਆ ਉਹਨਾਂ ਨਾਲ ਇਹਦੀਆਂ ਮਸ਼ੀਨਰੀਆਂ ਕਸਟਾਂ ਜਾਂ ਮੀਣੇ ਤਾਂ ਇਹ ਸਾਰਾ ਕੁਸ ਸਮੂਥਲੀ ਪੰਜਾਬ ਚ ਚੱਲ ਰਿਹਾ ਹੈ ਪਰ ਖੌਨ ਪੰਜਾਬ ਸਰਕਾਰ ਨੇ ਇਹਨਾਂ ਦਾ ਸਾਰੇ ਪੰਜਾਬ ਦੇ ਇਹਦੇ ਠੇਕੇਦਾਰ ਪੜ੍ਹੇ ਲਿਖੇ ਨੌਜਵਾਨ ਹੈ ਛੋਟੇ ਵਪਾਰੀਆਂ ਦੇ ਮੁੰਡੇ ਹੈ ਕਈ ਛੋਟੇ ਜ਼ਿਮੀਂਦਾਰਾਂ ਦੇ ਮੁੰਡੇ ਹੈ ਜਿਨ੍ਹਾਂ ਨੇ 2-2 ਕਿਲੇ ਵੇਚ ਕੇ ਪlant ਲਾਏ ਹੈ ਛੋਟੇ ਵਪਾਰੀ ਹੈ ਪੜ੍ਹੇ ਲਿਖੇ ਮੁੰਡੇ ਹੈ ਉਹਨਾਂ ਦੇ ਰੁਜ਼ਗਾਰ ਬੰਦ ਕਰਨ ਦੀ ਤਿਆਰੀ ਕਰਤੀ ਬਹੁਤ ਵੱਡੇ ਪੱਧਰ ਤੇ ਪਹਿਲਾਂ ਤਾਂ ਖੱਬੇ 3 ਸਾਲ ਇਹ ਸਰਕਾਰ ਨੇ ਕੋਈ ਕੰਮ ਲਾਇਆ ਹੀ ਨਹੀਂ ਇਹ ਵੀ ਅਯਾਦੀ ਤੋਂ ਲੈ ਕੇ ਹੁਣ ਤੱਕ ਪਹਿਲੀ ਵਾਰ ਹੈ ਵੀ 3.5 ਸਾਲ ਹੋ ਗਏ ਸਰਕਾਰ ਬਣੀ ਨੂੰ ਜਿਵੇਂ ਸਰਕਾਰ ਰਜਗਾਰ ਦੇ ਦਾਵੇ ਭਰਦੀ ਹੈ ਵੀ ਇੱਕ ਕੰਮ ਲਾਇਆ ਨਹੀਂ ਸਰਕਾਰ ਕੰਮ ਹੀ ਨਹੀਂ ਲਾਇਆ ਸਾਰੇ ਠੇਕੇਦਾਰ ਵਿਲੇ ਜੇ ਹੁਣ ਕੰਮ ਲਾਉਣ ਦੀ ਤਿਆਰੀ ਹੋਈ ਹੈ ਹੰਤ ਸਰਕਾਰ ਕਹਿੰਦੀ ਅਸੀਂ ਫੰਡ ਰੇਂਜ ਕੀਤੀ ਹੈ ਤਾਂ ਸਰਕਾਰ ਨੇ ਜਿਹੜੇ ਛੋਟੇ ਕੰਮ ਲੱਗਨੇ ਸੀਗੇ 2-2 ਕਰੋੜ ਦੇ ਉਹਨਾਂ ਨੂੰ 30 ਤੋਂ 50 ਕਰੋੜ ਦੇ ਕੰਮ ਲਾਉਣ ਦੀ ਮਤਲਬ ਕਿ ਪ੍ਰੋਪੋਜ਼ਲ ਬਣਾ ਲਈ ਜੇ ਇਹ ਤੇ ਚੜ ਗਈ ਮਨਜ਼ੂਰੀ ਦੇਤੀ ਪਹਿਲਾਂ ਇਹ ਕੰਮ 2 ਕਰੋੜ ਤੋਂ ਲੈ ਕੇ 3 ਕਰੋੜ ਦੇ ਲਿੰਕ ਲੋਨ ਦੇ ਕੰਮ ਲੱਗਦੇ ਸੀ ਤੇ ਖਾਦੇ ਲਾ ਕੇ ਸਾਰੇ ਪੰਜਾਬ ਦੇ ਛੋਟੇ ਠੇਕੇਦਾਰ ਕਰਦੇ ਸੀ। ਉਹ ਅੰਤਮਾਨ ਦੀ ਨਾਲ ਸਾਡੀ ਇੱਕ ਮੀਟਿੰਗ ਵੀ ਥੱਦੀ ਸੀਗੀ। ਤਗੋਰ ਥੀਟਰ 'ਚ। ਸਾਰੇ ਪੰਜਾਬ ਦੇ ਉੱਥੇ ਠੇਕੇਦਾਰ ਵੀ ਆਏ ਸੀ। ਔਰ ਉਸੇ ਸਾਨੂੰ ਬੜੀ ਹਲਾਕੇ ਦਿੱਤੀ ਸੀ ਵੀ ਬਾਕੇ ਸਭ ਕੁਝ ਦੇਵਾਂਗੇ। ਤੁਸੀਂ ਉੱਥੇ ਕੰਮ ਵਧੀਆ ਕਰੋ ਪੰਜਾਬ 'ਚ। ਅਸੀਂ ਉੱਥੇ ਹਮੇ ਵੀ ਬੜੀ ਸੀਗੀ ਵੀ ਤੁਸੀਂ ਸਾਡੀਆਂ ਛੋਟੇ ਛੋਟੇ ਮੰਗਾਂ। ਸਾਡੇ ਪਰਸਨ ਮੰਗਾਂ ਨਹੀਂ ਉਹ ਵੀ ਜਿਵੇਂ ਕੋਈ ਬਾਹਰੋਂ ਤੋੜਿਆ ਜ਼ਿਮੀਂਦਾਰਾਂ ਨੇ ਕਿ ਇਹ ਮਿੱਟੀ ਘੱਟ ਹੁੰਦੀ ਹੈ ਤੁਸੀਂ ਉਹ ਪੂਰੀ ਕਰੋ। ਤਾਂ થી ਤੁਹਾਨੂੰ 5 ਸਾਲ ਦੀ ਕੇਸੀ ਤੁਹਾਨੂੰ 6 ਸਾਲ ਦੀ ਗਾਰੰਟੀ ਵੀ ਦੇਵਾਂਗੇ ਪਰ ਹੁਣ ਪਤਾ ਲੱਗਦਾ ਹੈ ਮੁੱਖ ਮੰਤਰੀ ਨੇ ਉਹ ਪੰਜਾਬ ਦੇ ਠੇਕੇਦਾਰ ਨਾਲ ਇੱਕ ਕੋਝਾ ਮਜ਼ਾਕ ਕੀਤਾ ਸੀ ਜਿਹਦੇ ਤੇ ਕੋਈ ਹੋਰ ਗੱਲ ਨਹੀਂ ਦੀ ਇੱਕ ਇੱਕ ਕੰਮ ਹਨ 2-2.5 ਕਰੋੜ ਦੇ ਕੰਮ ਦੀਆਂ ਸਾਰੀਆਂ ਡੀਐਨਟੀਆਂ ਬਣੀਆਂ ਸੀ ਅਖਵਾਵਾਂ ਚ ਲੱਗਣ ਦੀ ਪਿਆਰੀ ਸੀ ਪਰ ਇਹ ਇੱਕ ਮੂਹ ਜਾਨੀ ਆਰਡਰ ਆਇਆ ਸਾਰੇ ਇਹ ਕੰਮ ਰੁਕਤੇ ਹੁਣ ਇਹ ਸੁਣਨ ਚ ਆਇਆ ਇੱਕ ਆਮ ਆਦਮੀ ਪਾਰਟੀ ਦਾ ਹਾਰੇ ਹੋਇਆ ਗਰੁੱਪ ਦਿੱਲੀ ਤੋਂ ਪੰਜਾਬ ਚ ਆਇਆ ਜੀ ਨੇ ਪੰਜਾਬ ਦੀ ਪਾਵਰ ਨੂੰ ਕਲਚੁਅਲ ਕਰ ਲਿਆ ਆਪਦੇ ਹੱਥੇ ਚ ਲੈ ਰਿਆ ਉਹਦੇ ਅੱਗੇ ਪੰਜਾਬ ਸਰਕਾਰ ਕੁਛ ਨਹੀਂ ਉਹਨਾਂ ਨੇ ਇੱਕ ਫੈਕਟਰੀ ਮੰਡੀ ਬੋਰਡ ਹੈ ਰਾਮਵੀਰ ਜੀ ਆਈਐਸ ਨੇ ਹੁਣ ਨਾਲ ਗਾਇਕ ਕਾਨੂੰਨੀ ਮੀਟਿੰਗਾਂ ਕੀਤੀਆਂ ਵੀ ਵੱਡੇ ਟੈਂਡਰ ਕਿਵੇਂ ਲੈ ਜਾਣ ਹੁਣ ਜਿਹੜੇ ਦਿੱਲੀ ਦਾ ਗਰੁੱਪ ਹੈ ਜਿਹੜਾ ਵੱਡੇ ਟੈਂਡਰ ਲਾਊਗਾ ਤਾਂ ਇਹਨਾਂ ਛਪਸਟਾ ਵਿਅਕਤੀ ਕਮਿਸ਼ਨ ਦੀ ਅਭੀ ਤਿਆਰੀ ਕਰ ਰਿਹਾ ਹੈ 5% ਦੇ ਮਿਲੂਗਾ ਵੱਡਿਆਂ ਤੋਂ ਵੀ 10% ਮਿਲੂਗਾ ਸ਼ਰੇਆਮ ਕਮਿਸ਼ਨ ਲੈ ਰਿਹਾ ਹੋ एक विव विव है किसी बड़ा पी ए है कोई उन्हें फैक्ट्री मंडी बोर्ड मीटिंग की और फैक्ट्री मंडी बोर्ड राम ने पूरी हामी भरी है भी मैं जिमेवार है कोई पंजाब का अर्थ नहीं बोलूंगा कोई ठेकेदार नहीं बोलूंगा मैं देखूंगा जो कोई बोलता तो मैं सारे टेंडर बड़े लाऊंगा फिर इन्ह ने फर्मा कर ਫਿਰ ਇਹਨਾਂ ਨੇ ਵੱਡੇ ਕੰਮਾਂ ਦੀ ਪਹਿਲਾਂ ਤਾਂ ਮਖੀ 2-200 ਕਰੋੜ ਦੇ ਕੰਮ ਲਾਓ। ਭੱਡੀਆਂ ਫਰਮਾ ਸਕਦੀਆਂ। 2-200 ਕਰੋੜ ਦੇ ਕੰਮ ਲੱਗ ਵੀ ਇੱਕੋ ਕੰਮ ਤੋਂ ਹੀ 10 ਰੰਡ ਪੈ 200 ਕਰੋੜ ਵਿੱਚੋਂ 2 ਤੱਕ 4 ਕਰੋੜ ਕਿੰਨਾ ਬਣ ਗਿਆ ਉਹ ਲੈ ਲਓ ਨਾਲ ਤਾਂ ਬਦਨਾਮੀ ਨਹੀਂ ਹੋਊਗੀ। ਛੋਟੇ ਠੇਕੇਦਾਰ ਭੁੱਖੇ ਮਰਦੇ ਤਾਂ ਮਰ ਜਾਣ। ਪਰ ਉਹਨਾਂ ਨੇ ਆਪਣੀਆਂ ਸ਼ਰਤਾਂ ਰੱਖਤੀਆਂ ਵੀ ਸਾਡੀਆਂ ਸ਼ਰਤਾਂ ਨਾ ਗਾਂ ਮੈਂ ਚੱਲੂਗਾ। ਜਿੱਥੇ ਭੱਜ ਗਏ। ਫਿਰ ਇਹਨਾਂ ਨੇ ਛੋਟੀਆਂ ਜਿਹੜੇ ਫਰਮਾਂ 50-50 ਕਰੋੜ ਵਾਲੀਆਂ ਉਹ ਤਿਆਰ ਕੀਤੀਆਂ। ਜਿੱਥੇ ਜਿੱਥੇ ਫਰਮਾਂ ਤਿਆਰ ਹੋ ਰਹੀਆਂ ਉੱਥੇ ਉੱਥੇ ਟੈਂਡਰ ਲੱਗਦੇ ਆ ਟੈਨ ਇਹਨਾਂ ਕੋਲ ਘਟਾ ਸਾਰੇ ਪੰਜਾਬ ਜਿੱਥੇ ਟੈਂਡਰ ਲਾਉਨੇ ਸੀ ਹੁਣ ਇਹਨੇ ਇੱਕ ਮਲੋੜ ਦਾ ਟੈਂਡਰ ਲਾਇਆ 45 ਕਰੋੜ ਦਾ ਟੈਂਡਰ ਲਾਇਆ ਉਥੇ 45 ਕਰੋੜ ਦੇ ਟੈਂਡਰ ਚ 96 ਸ਼ਰਤਾਂ 96 ਸ਼ਰਤਾਂ ਦਾ ਟੈਂਡਰ ਲਾਇਆ ਪਰ ਮੈਨੂੰ ਦੱਸਣ ਦੀ ਲੋੜ ਨਹੀਂ ਵੀ 96 ਸ਼ਰਤਾਂ ਦਾ ਟੈਂਡਰ ਜੇ 45 ਕਰੋੜ ਦਾ ਲਾਇਆ ਹੈ ਉਹ ਕਿਉਂ ਲਾਇਆ ਇਹ ਕਿ ਮੈਂ ਕਹਿੰ ਤੱਕ ਦੇ ਜੀ ਨਹੀਂ ਕਰਦਾ ਜਿਹੜਾ ਵੀ ਕੋਈ ਟੈਂਡਰ ਲਾ ਰਿਹਾ ਹੈ RAMBIA IFS ਨਾਲੋਂ ਦੱਫਤਰ ਮਾਰ ਕੇ ਅਰਸਰ ਦੇ ਨਾਂ ਲਾਇਆ ਇੱਕ ਦਿੱਲੀ ਦਾ ਗਰੁੱਪ ਹੈ ਜਿਹੜਾ ਆਪлитиਕਲ ਗਰੁੱਪ ਹੈ ਇਹ ਸਾਰੇ ਨੇ ਆਪਦਾ ਇੱਕ ਕਮਿਸ਼ਨ ਰੱਖਿਆ ਹੋਇਆ ਹੈ ਔਰ ਕਮਿਸ਼ਨ ਲੈਣਗੇ ਜੇ ਇਹ ਟੈਂਡਰ ਲਾਉਣੋਂ ਨਹੀਂ ਹਟਦੇ ਵੱਡੇ ਟੈਂਡਰ ਕੈਨਸਲ ਨਹੀਂ ਕਰਦੇ ਅਸੀਂ ਮੰਨਦੇ ਹਾਂ ਕਿ ਹਾਈ ਕੋਰਟ ਜਾਵਾਂਗੇ ਅਭੀ ਹਿੰਦੁਸਤਾਨ ਦੀ ਹੋਮ ਮਿਨਿਸਟਰੀ ਨੂੰ ਇਹ ਲਿਖਤ ਆਪਦਾ ਦੁੱਖ ਦੱਸਾਂਗੇ ਔਰ ਦੱਸਾਂਗੇ ਇਹਨਾਂ ਅਫਸਰਾਂ ਦੇ ਕਾਰਨਾਂ ਮੇ ਕਿੱਥੋਂ ਕਿੱਥੇ ਕਿਵੇਂ ਕਿਵੇਂ ਪੈਸਾ ਇਕੱਠਾ ਕਰਦੇ ਤੇ ਇਹਨਾਂ ਦੇ ਜਾਇਦਾਦਾਂ ਜਿਹੜੀਆਂ ਉਹ ਹੋਮ ਮਿਨਿਸਟਰ ਨੂੰ ਦੱਸਾਂਗੇ ਉਹ ਸੀਬੀਆਈ ਨੂੰ ਦੱਸਾਂਗੇ ਤੇ ਅਸੀਂ ਈਡੀ ਨੂੰ ਵੀ ਲਿਖਤੀ ਭੇਜਾਂਗੇ ਕਿ ਕਿਵੇਂ ਕਿਵੇਂ ਇਹਨਾਂ ਨੇ ਸਾਨੂੰ ਦਬਕੇ ਮਾਰ ਕੇ ਸੌਤਕ ਕਮਿਸ਼ਨ ਘਟਾ ਕੀਤਾ ਅਸੀਂ ਇਹ ਸਾਰੇ ਇਹਨਾਂ ਦੇ ਪੁੱਤਰੇ ਕੋਲ ਲਾਂਗੇ ਹੁਣ ਜੇ ਵੱਡੇ ਟੈਂਡਰ ਲੱਗ ਜਾਂਦੇ ਐ 45-41 ਕਰੋੜ ਦੇ ਦੋ ਹੰਤ ਪੰਜਾਬ ਚ ਇੱਕ 5 ਕਰੋੜ ਦੇ 10 ਕਰੋੜ ਦਾ ਜਿਹੜਾ 5 ਕਰੋੜ ਦਾ ਰਸਨਤ ਹੈ ਜਿਹਦਾ ਉਹ 6 ਕਰੋੜ ਦਾ ਕੰਮ ਨਹੀਂ ਕਰ ਸਕਦਾ ਉਹ 6 ਕਰੋੜ ਤੋਂ ਵੱਧ ਕੰਮ ਨਹੀਂ ਕਰ ਸਕਦਾ ਇਹ 40 ਕਰੋੜ ਦੇ ਕੰਮ ਲਾ ਰਹੇ ਹੈ ਹੁਣ ਪੰਜਾਬ ਦੇ ਜਿਹੜੇ ਨੌਜਵਾਨ ਹੈ ਐਮ ਟੱਕ ਹੈ ਬੀ ਟੱਕ ਹੈ ਛੋਟੇ ਪਾਰੀ ਹੈ ਛੋਟੇ ਜ਼ਿਮੀਂਦਾਰ ਦੇ ਮੁੰਡੇ ਜਿਨੇ ਨੇ ਪਲਾਂਟ ਲਾਏ ਹੈ ਉਹਨਾਂ ਕੋਲ ਇੱਕੋ ਹੀ ਰਸਤਾ ਹੈ ਜਾਂ ਤਾਂ ਢੱਕੇ ਮਾਰਨ ਤੇ ਜਾਂ ਉਹ ਬੈਂਕਾਂ ਤੋਂ ਡਰਦੇ ਕਿ ਪ੍ਰੋਫਿਟ ਲਈ ਫੂ ਸੈਟ ਕਰ ਲੈਣ ਇਹ ਸਰਕਾਰ ਪੰਜਾਬ ਦੇ ਨੌਜਵਾਨਾਂ ਨੂੰ ਇਹ ਆਇਆ thamveer ਪੰਜਾਬ ਦੇ ਨੌਜਵਾਨਾਂ ਨੂੰ 100 ਸਾਢੇ ਵੱਲ ਧੱਕ ਰਿਹਾ ਹੈ ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਹੋ ਰਿਹਾ ਹੈ ਹੁਣ ਅਸੀਂ ਇਹਨਾਂ ਨੂੰ ਇਹ ਅਸੀਂ ਹੁਣ ਤਾਂ ਮੰਗੀ ਤੋਂ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਤਾਂ ਕਹਿੰਦੇ ਵੀ ਇਹ ਤਾਂ ਫੋਰਨ ਚੋਂ ਬੰਦੇ ਮੰਗਾਵਾਂਗੇ ਅੰਮਡੇ ਮੰਗਾ ਲਾਂਗੇ ਇੱਥੇ ਰੋਜ਼ਗਾਰ ਦੇਵਾਂਗੇ ਹੁਣ ਮਾਨ ਸਾਹਿਬ ਤੁਸੀਂ ਸਰਕਾਰ ਦੇ ਮੁਖੀ ਹੋ ਤੁਸੀਂ ਹੁਣ ਚੁੱਪ ਕਿਉਂ ਕਿਹੜੀ ਤਾਕਤ ਹੈ ਜਿਹੜੀ ਤੁਹਾਨੂੰ ਰੋਕ ਰਹੀ ਹੈ ਕਿਹੜੀ ਤਾਕਤ ਹੈ ਜਿਹਨੇ ਤੁਹਾਨੂੰ ਜਵਾਨਬੰਦ ਕੀਤੀ ਹੈ ਵੀ ਪੰਜਾਬ ਦੇ ਜਿਹੜੇ ਨੌਜਵਾਨ ਜਿਹੜੇ ਠੇਕੇਦਾਰ ਹੈ ਬੀ ਤੱਕ ਐਮਟੱਕ ਹੈ ਵੀ ਉਹਨਾਂ ਨੂੰ ਭੇਜਿਆ ਕਰ ਦਿਓ ਉਹਨਾਂ ਨੂੰ ਫੂਸੜਵਾਲ ਟੱਕ ਦਿਓ ਇਹ ਪੰਜਾਬ ਦੇ ਸਾਹਮਣੇ ਲਿਆਓ ਕਿਹੜੀ ਤਾਕਤ ਹੈ ਤੁਹਾਨੂੰ ਦੱਸਣਾ ਪਊ ਹੈ ਇਹ ਇਤੋਂ ਵੱਧ ਪ੍ਰਸੰਸਾ ਕੀਤਾ ਤੁਹਾਡਾ ਕੈਂਟੋਦਾ ਇੰਨਾ ਜ਼ਰੂਰੀ ਹੈ ਫੈਕਟਰੀ ਮੰਡੀ ਬੋਰਡ ਰਾਮਬੀਰ ਨੂੰ ਕਿ ਜਿਹੜੀ ਹਾਰੀ ਹੋਈ ਦਿੱਲੀ ਦਾ ਇੱਕ ਗਰੁੱਪ ਜਿਹੜਾ ਪੰਜਾਬ ਤੇ ਰਾਜ ਕਰਨਾ ਚਾਹੁੰਦਾ ਉਹਨੂੰ ਇਹ ਵਾਰਨਿੰਗ ਦਿੰਨੇ ਆ ਵੀ ਜਾਂ ਤਾਂ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਜਿਹੜੇ ਟੈਂਡਰ ਲਾ ਰਹੇ ਹੋ ਉਹ ਬੰਦ ਕਰ ਦਿਓ ਕਾਨੂੰਨ ਦੇ ਮਤਾਂ ਉਹ ਟੈਂਡਰ ਲਓ ਪੰਜਾਬ ਨੂੰ ਰੁਜ਼ਗਾਰ ਦਿਓ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿਓ ਨਹੀਂ ਪੰਜਾਬ ਦੀ ਐਸੋਸੀਏਸ਼ਨ ਮੰਨਦੇ ਹੋ ਕਿ ਹਾਈ ਕੋਰਟ ਜਾਊਗੀ ਹੋਮ ਲਿਸਟਿਕ ਸੈਂਟਰ ਕੋਲੇ ਅੰਮਿਤ ਸ਼ਾਹ ਦੀ ਅੰਮਿਤ ਸ਼ਾਹ ਜੀ ਤੱਕ ਅਸੀਂ ਇਹ ਦੱਸਾਂਗੇ ਜਾ ਕੇ ਵੀ ਇਹ ਤੱਕਾ ਹੋ ਰਿਹਾ ਹੈ ਇਹਦੀ ਉੱਚ ਅਧਿਕਾਰੀਆਂ ਯਾਤ ਹੋਵੇ ਅਸੀਂ ਇਹਦੇ ਕੋਲੇ ਜਾ ਕੇ ਦੱਸਾਂਗੇ ਕਿ ਕਿਵੇਂ ਵੱਡੇ ਅਫਸਰ ਕਮਿਸ਼ਨ ਲੈ ਕੇ ਛੋਟੇ ਠੇਕੇਦਾਰਾਂ ਤੋਂ ਅਰਬਾਂ ਰੁਪਇਆ ਇਕੱਠਾ ਕਰੀ ਬੈਠੇ ਅਸੀਂ ਉਹਦੀ ਵੀ ਜਾਣਤ ਕਰਾਵਾਂਗੇ ਸਾਡੇ ਕੋਲ ਇੱਕ ਇੱਕ ਸਬੂਤ ਪਿਆ ਹੈ ਅਸੀਂ ਐਫਆਰ ਦੇਣਾ ਦੋਨਾਂ ਦੇ ਵਿਰੁੱਧ ਤਾਂ ਕਰਕੇ ਬੇਨਤੀ ਹੈ ਮਾਨ ਸਾਹਿਬ ਨੂੰ ਧਿਆਨ ਦਿਓ ਚੁੱਪ ਨਾ ਵੱਟੋ ਕੋਈ ਬਿਆਨ ਦਿਓ ਵੀ ਇਹ ਕੌਣ ਕਰਾ ਰਿਆ ਕਿਵੇਂ ਕਰਾ ਰਿਆ ਪੰਜਾਬ ਦੇ ਨੌਜਵਾਨਾਂ ਨਾਲ ਕਿਉਂ ੱਟਕਾ ਹੋ ਰਿਹਾ ਹੈ ਸਾਡੀ ਹੱਥ ਛੁੜ ਕੇ ਬੇਨਤੀ ਹੈ ਸਾਡੇ ਪੜੇ ਲਿਖੇ ਨੌਜਵਾਨਾਂ ਨੂੰ ਸੂਸਿਡ ਵੱਲ ਨਾ ਧੱਕੋ ਸਾਡੇ ਪੜੇ ਲਿਖੇ ਨੌਜਵਾਨਾਂ ਨੂੰ ਗੈਂਗਸਟਰ ਨਾ ਬਣਾ ਦਿਓ ਉਹਨਾਂ ਨੂੰ ਜੀਤੋਗੇ ਉਹਨਾਂ ਨੂੰ ਜਗਾਰ ਦਿਓ ਚੱਲਦਾ ਰਿਓ ਜਗਾਰ ਨਾ ਖੋ ਅਸੀਂ ਨਵਾਂ ਜਗਾਰ ਨਹੀਂ ਮੰਨਦੇ ਸਾਡੀਆਂ 3 3 4 4 ਕੋਰਡੀਆਂ ਜਿਹੜੀਆਂ ਮਸ਼ੀਨਰੀਆਂ ਹਨ ਉਹਨਾਂ ਨੂੰ ਵੇਚਣਾ ਕਰੋ ਬੈਂਕ ਸਾਡੇ ਘਰ ਰੋਕ ਲੈਣਗੇ ਸਾਨੂੰ ਸਾਡੀਆਂ ਜਾਇਦਾਦਾਂ ਰੋਕ ਲੈਣ ਦੇ ਬੈਂਕ ਜੀ ਅਸੀਂ ਇਹ ਕੰਮ ਨਹੀਂ ਕਰ ਦਿੱਤਾ ਤਾਂ ਕਰਕੇ ਪਹਿਲਾਂ ਤੁਸੀਂ ਹੱਥ ਛੁੜ ਕੇ ਬੇਨਤੀ ਕਰਾਂਗੇ ਨਹੀਂ ਅ ਕਿਤੇ ਵੀ ਕਾਰਵਾਈ ਤੋਂ ਪਿੱਛੇ ਨਹੀਂ ਰਹਿਾਂਗੇ ਚਾਹੇ ਇਹਦੀ ਹੋਵੇ ਚਾਹੇ ਗ੍ਰਹਿ ਮੰਤralਾ ਹੋਵੇ ਅਸੀਂ ਚਾਹੇ ਸੀਬੀਆਈ ਹੋਵੇ ਇਹ ਸਾਰੇ ਸਬੂਤਾਂ ਖਿਲਾਫ ਅਸੀਂ ਕਰ ਜਾਵਾਂਗੇ ਇਹ ਤੁਹਾਨੂੰ ਵੀ ਭਰਾਵਾਂ ਨੂੰ ਬੇਨਤੀ ਹੈ ਵੀ ਸਾਡੇ ਇਹ ਖਬਰਾਂ ਵੱਧ ਤੋਂ ਵੱਧ ਚਲਾ ਕੇ ਪੰਜਾਬ ਸਰਕਾਰ ਤੱਕ ਇਹ ਭੇਜੋ ਮਾਨ ਸਾਹਿਬ ਤੱਕ ਇਹ ਭੇਜੋ ਮਾਨ ਸਾਹਿਬ ਚੁੱਪ ਨੂੰ ਤੋੜੋ ਪੰਜਾਬ ਦਾ ਧੱਕਾ ਹੋ ਰਿਹਾ ਹੈ ਠੀਕ ਹੈ ਜੀ ਐਨਾ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ ਜਿਹੜੀ ਜਿਹੜੇ ਕਮਿਸ਼ਨ ਲੈਣ ਵਾਲੇ ਹਾਂ ਜੀ ਕੀ ਨਾਮ ਆਫ ਕਰਨ ਦੇ ਦੇਖੋ ਆਪਤਨਾ ਦੇ ਨਾਂ ਤਾਂ ਮੈਂ ਕੀ ਦੱਸਾਂ ਜੇ ਮੰਨ ਲਾ ਗਏ ਕਿ ਖਤਮ ਹੋ ਗਿਆ ਕਰਪਸ਼ਨ ਖਤਮ ਹੋ ਗਈ ਥੱਲੇ ਦਾ ਛੱਡੋ ਉੱਚ ਅਧਿਕਾਰੀ ਆ ਜਿਹੜੇ ਕੈਂਡੀਆਲ ਬੈਠੇ ਆ ਸਾਰੇ ਲੈਂਦੇ ਆ ਸਾਰੇ ਕੋਈ ਸਬੂਤਾ ਖਾਤੋਂ ਲੈ ਸ਼ੁੱਧ ਨਾ ਲੈਂਦੇ ਆ ਠੀਕ ਹੈ ਕਿ ਜੇ ਕੋਈ ਇਹਨੂੰ ਵੱਧ ਗਿਆ ਕਰਪਸ਼ਨ ਪਹਿਲੀਆਂ ਸਰਕਾਰਾਂ ਨਾਲੋਂ ਵੱਧ ਗਈ ਕਰਪਸ਼ਨ ਕਿੰਨਾ ਕਿੰਨਾ ਲੈਂਦੇ ਆ 5% ਦਾ ਹੁਣ ਹੁਣ ਪਹਿਲਾਂ ਤਾਂ ਛੱਡੋ ਜਿਹੜਾ ਹੁਣ ਟੈਂਡਰ ਲੈ ਰਹੇ ਆ ਇਹਨੇ ਤਾਂ ਪਹਿਲਾਂ 10 ਮੰਗਦੇ ਕੁਸਤਾ ਕਿਤੇ ਦਾ ਫਿਰ ਤਕਰ ਨਾ ਗਿਆ ਇਹ 40-40 ਰੋਡ ਦੇ ਲਾਦੇ 5-7% ਤਾਂ ਲੈਣਗੇ ਨਹੀਂ ਹੋਰ ਤਾਂ ਕੋਈ ਹੋਰ ਤਾਂ ਕੋਈ ਤੁਕੀ ਨਹੀਂ ਮੰਦੀ ਬਠੇ ਟੈਂਡਰ ਲਾਉਂਦੀ ਇਹ ਤਾਂ ਵੀ 100 ਟਿੱਕਾ ਦਾ ਲਓ ਬਦਨਾ ਵੀ ਉਹ ਇੱਕ ਤਾਂ ਲੈ ਲੋ ਹੋਰ ਤਾਂ ਕੋਈ ਅਜਿਹਾ ਕਾਨੂੰਨੀ ਕੋਈ ਨਹੀਂ ਜੇ ਕੋਈ ਸ਼ਰਤ ਵੀ ਉਹਦੇ ਬਣਾ ਦੂਗਾ ਜਾਂ ਕੋਈ ਉਹਨਾਂ ਕੋਲ ਕੋਈ ਸਾਥੋਂ ਵਧੀਆ ਮਸ਼ੀਨਰੀ ਹੈ ਕੋਈ ਖਾਸ ਹੈ ਫਿਰ ਵੀ ਤਾਂ ਕਮਿਸ਼ਨ ਲੈਣ ਦਾ ਬੰਨਾ ਜੇ 45 ਕਰੋੜ ਦਾ ਕੰਮ ਹੈ ਕਿਹੜੇ-ਕਿਹੜੇ ਨੀਮ ਤੋੜੇ ਗਏ ਨੇ ਜੇ ਟੈਂਡਰ ਦੇਣ ਵਾਲੇ ਜੇ ਇੱਕ ਇਹਨਾਂ ਨੇ 45 45 ਕਿਲੋਮੀਟਰ ਤੇ ਪਲਾਂਟ ਰੋਇਆ ਠੇਕੇਦਾਰਾਂ ਦੇ ਵੀ 45 ਕਿਲੋਮੀਟਰ ਤੋਂ ਵੱਧ ਕੋਈ ਠੇਕੇਦਾਰ ਨਹੀਂ ਪਾ ਸਕਦਾ ਟੈਂਡ ਨਹੀਂ ਪਾ ਸਕਦਾ ਉਹ ਕਿਉਂ ਨਹੀਂ ਪਾ ਸਕਦਾ ਵੀ ਜਦੋਂ ਜਿਹੜਾ ਲੁੱਕ ਦਾ ਟੈਂਪਰੇਚਰ ਹੁੰਦਾ ਹੈ ਜੋ 45 ਕਿਲੋਮੀਟਰ ਤੋਂ ਵੱਧ ਦੂਰ ਜਾਊਗਾ ਤਾਂ ਉਹ ਛੜਕ ਬੱਛੜਕਾਂ ਵਧਿਆ ਨਹੀਂ ਬੰਦੀਆਂ ਉਹਦਾ ਟੈਂਪਰੇਚਰ ਘਟ ਜਾਂਦਾ ਤਾਂ ਅਸੀਂ 45 ਕਿਲੋਮੀਟਰ ਹੀ ਟੈਂਡ ਪਾਉਣੇ ਆ ਤੇ ਇਹ 96 ਛੜਕਾਂ ਇਹਦਾ 70 80 ਕਿਲੋਮੀਟਰ ਜਾਊਗਾ ਇਹਦਾ ਨਬ ਜੇ 200 ਕੋਟ ਦਾ ਕੰਮ ਲਾਉਂਦੇ ਸੀਗੇ ਤੋ ਉਹ ਤਾਂ ਫਿਰ 200 ਕਿਲੋਮੀਟਰ ਹੋ ਗਿਆ ਤਾਂ ਸਾਰਾ ਪੰਜਾਬ ਹੋ ਗਿਆ ਇੱਕ ਜਿਲਾ ਹੋ ਗਿਆ ਬਠਿੰਡਾ ਜਿਲਾ ਜੇ ਬਸ ਸਦੂਗੜਾ ਕੜਾ ਕਿੰਨੇ ਉਹ ਜਾਂਦੇ 80 ਕਿਲੋਮੀਟਰੋਂ ਜਾਂਦੇ ਜੇ ਤੋਬਰ ਡਬਲ ਹੀ ਹੈ ਜੇ ਤਾਂ ਵੀ 40 45 50 60 ਕਿਲੋਮੀਟਰ ਹੋ ਗਿਆ ਤੇ ਤਾਂ ਇਹਨਾਂ ਨੇ ਇਹ ਰੂਟ ਸਾਰੇ ਛਿੱਕੇ ਕੰਨ ਦਿੱਤੇ ਕਲੀਆਂ 96 ਹੜਕਾ ਲਾ ਨਹੀਂ ਸਕਦੇ ਜਦੋਂ ਕਿ ਇਹ ਕਿ 96 ਹੜਕਾ ਲਾਉਣੀ ਸੀ ਤੇ ਇਹ ਡੀਐਨਟੀ ਇਹ ਕਿਉਂ ਬਣਾਈਆਂ ਇਹਨਾਂ ਨੇ ਦੋ ਦੋ ਕੁੜੀਆਂ ਡੀਐਨਟੀਆਂ ਬਣੀਆਂ ਪਈਆਂ ਤੁਸੀਂ ਵੀ ਐਂਡਰ ਦੇ ਅੱਗੇ ਨਾਲੋਂ ਗੱਲ ਕਰੋ ਮੈਂ ਤੁਹਾਨੂੰ ਨੰਬਰ ਦਿੰਦਾ ਡੀਐਨਟੀ ਬਣੀਆਂ ਪਈਆਂ ਔਰ ਜਵਾਨੀ ਆਡਰ ਲੈਉਂ ਇਕੱਠੇ ਕਰ ਰਏ ਕੋਨਾ 45 ਬੰਦ ਦੀ ਰੋਡ 2.5 ਰੋਡ ਦੀਆਂ ਨੂੰ 45 45 ਕੋਲ ਕਰ ਰਹੀ ਹੈ ਉਹ ਕਿਨੇ ਦਿੱਤੇ ਆਡਰ ਸਰਕਾਰ ਦੇ ਲਿਖ ਕੇ ਆਡਰ ਤਾਂ ਆਈ ਨਹੀਂ ਜਵਾਨੀ ਆਡਰ ਕੌਣ ਦੇ ਰਿਹਾ ਇਹ ਪਤਾ ਲੱਗਣਾ ਚਾਹੀਦਾ ਤੁਸੀਂ ਵੀ ਪਤਾ ਲਾਓ ਆਓ ਇੱਕ ਨੂੰ ਪਤਾ ਕਰੋ ਪਰਿਵਾਰ ਪ੍ਰਭਾਵਤ ਹੋਣਗੇ ਠੇਕੇਦਾਰ ਦੇ ਦੇਖੋ ਪੰਜਾਬ ਚ 300 ਤਾਂ ਠੇਕੇਦਾਰ ਹੋਣਗੇ ਕਿਉਂ ਜੰਨੇ ਹੋਣਗੇ ਜੇ ਇੱਕ ਠੇਕੇਦਾਰ ਕੋਲੇ ਘੱਟੋ ਘੱਟ ਛੋਟੇ ਠੇਕੇਦਾਰ ਕੋਲੇ 20 ਡਰਾਈਵਰ ਹਾਲੋਂ ਦਾ ਲੇਵਲ ਦਾ ਇਹ ਪੱਥਰ ਕੋਲ ਦੇ ਉਹ ਹੋਣਗੇ ਹੁਣ ਤੁਸੀਂ ਕੋਨਾ ਕੋ ਟੋਪੀ ਕਰ ਲੋ ਵੀ ਕਿੰਨੇ ਪ੍ਰਭਾਵ ਥੋ ਜਾਣਗੇ ਤੁਹਾਨੂੰ ਕੀ ਲੱਗਦਾ ਇੱਥੇ ਮਨਸਾ ਕੀ ਆ ਜੋ ਐਡਾ ਵੱਡਾ ਸਰਦਾਰ ਦੀ ਗਾਰ ਕੋਲ ਆ ਜਾ ਰਿਹਾ ਮਨਸਾ ਜੀ ਪੈਸੇ ਇਕੱਠੇ ਕਰਨਾ ਕਮਿਸ਼ਨ ਕਰਪਸ਼ਨ ਹੈ ਮਨਸਾ ਹੋਰ ਕੋਈ ਮਨਸਾ ਨਹੀਂ ਪੰਜਾਬ ਦੇ ਲੋਕਾਂ ਨੂੰ ਕਿਉਂ ਨਹੀਂ ਕਰਦੇ ਕੀ ਛੱਡ ਦਿੰਦੇ ਹੋ ਕੀ ਕਰਦੇ ਉਹ ਜੀ ਖਾਣੇ ਦੇ ਘਰ ਤਾਂ ਕਹਿੰਦੇ ਆਪਦਾ ਮਾਦੂ ਤੇ ਸ਼ਾਮੀ ਥਿੱਟੂ ਜੋ ਆਪਦੇ ਹੈ ਹੀ ਨਹੀਂ ਫਿਰ ਮਾਰਕੇ ਤੱਕ ਥਾਣੇ ਕੋਲ ਸਿੱਟੂ ਤੁਹਾਡੇ ਕੋਲ ਹੋ 300 ਐਕਟੂ ਜਾਏਗਾ ਤੋਂ ਕੰਮ ਨਹੀਂ ਲੱਗੂਗੀ ਇਹਦਾ ਨਹੀਂ ਹੋਵੇ ਪਹਿਲਾਂ ਤਾਂ ਹਾਈ ਕੋਰਟ ਜਾਵਾਂਗੇ ਮਨਜੋ ਹਾਈ ਕੋਰਟ ਨੂੰ ਦੱਸਾਂਗੇ ਵੀ ਐਂ ਕਰਕੇ ਆਏ ਆ ਫੇਸ ਨੂੰ ਪਹਿਲਾਂ ਦੱਸਿਆ ਫਿਰ ਅਸੀਂ ਹੋਮ ਇਸ਼ਟਰੀ ਦਿੱਲੀ ਨਾਲ ਗੱਲ ਕਰਾਂਗੇ ਲਿਖਤੀ ਦੱਸਾਂਗੇ ਸਾਰਾ ਕੁਝ ਅਸੀਂ ਈਡੀ ਕੋਲ ਜਾਵਾਂਗੇ ਆਫਸਰਾਂ ਦੇ ਲੋਬੇ ਦੱਸਾਂਗੇ ਇਹਨਾਂ ਨੂੰ ਈਡੀ ਤੋਂ ਅਸੀਂ ਸੀਵੀ ਦੀ ਜਾਂਚ ਮੰਗਾਗੇ ਵੀ ਦੱਸੋ ਤੇ ਇਹ ਐਸਾਂ ਨੂੰ ਪਤਾ ਲੱਗ ਹੀ ਜਾਊਗਾ ਵੀ ਕੌਣ ਕਿੰਨੇ ਦੇ ਦੇ ਰਿਹਾ ਅਸੀਂ ਹੁਣ ਲਿਖ ਕੇ ਦੇਵਾਂਗੇ ਮੈਸਰੂਲੀ ਪ੍ਰੋਪਲਰਿਕਨ ਦੁਆਰਾ ਕਰੂੰਗਾ ਮੇਰੇ ਕਮਿਸ਼ਨ ਦੱਸਾਂਗੇ ਐਨੇ ਪ੍ਰਿੰਟ ਕਮਿਸ਼ਨ ਦਿੱਤਾ ਹੈ ਮੈਂ ਉਹ ਪੰਦ ਦੱਸੂੰਗਾ ਮੈਂ ਹਨ ਇਹ ਤੋਂ ਕੋਈ ਡਾਰ ਮਾਇਆ ਗੁਰਾ ਜੀ ਨਾਲ ਹੈ ਜੀ 10 ਮਿੰਟ ਵਿਚ ਰਹੀ ਜੀ ਨੇ ਇੱਕ ਟੈਕਨੀਕਲ ਐਡਵਾਈਜ਼ਰ ਨਾਲੋਂ ਚਿੱਠੀ ਲੀਡ ਕੀਤੀ ਹੈ ਫਿਰ ਗਰੁੱਪ ਚ ਮੰਡੀ ਬੋਰਡ ਦਾ ਹਾਂਜੀ ਮੰਡੀ ਬੋਰਡ ਦਾ ਟੈਕਨੀਕਲ ਐਡਵਾਈਜ਼ਰ ਹੈ ਉਹਨੇ ਸਰਕਾਰ ਨੂੰ ਚਿੱਠੀ ਲਿਖੀ ਹੈ ਵੀ ਨਾ ਕਰੋ ਇਕੱਠੇ ਪੰਜਾਬ ਚ ਵੀਰੇ ਜਰੀ ਵਜੂਗੀ ਪੰਜਾਬ ਚ ਜਿਹੜਾ ਆ ਦੌਰ ਚੱਲ ਰਿਹਾ ਹੈਗਾ ਤਾਂ ਇਹ ਵੱਧ ਜੂਗਾ ਬਰਬਾਦ ਹੋ ਜਾਣਗੇ ਨੌਜਵਾਨ ਵੀ ਤੁਸੀਂ ਨਾ ਕਰੋ ਉਹਨੇ ਚਿੱਠੀ ਪੜੋ ਤੁਸੀਂ ਮਾਤਰ ਨੂੰ ਤੁਸੀਂ ਗਰੁੱਪ ਚ ਤੁਹਾਡੇ ਜੀ ਰਿਲੀਜ਼ ਕੀਤੀ ਹੈ ਉਹਨੇ ਚਿੱਠੀ ਲਿਖੀ ਹੈ ਜਿਹੜੇ ਆਪਰ ਬੈਠੇ ਚੰਗੇ ਤਾਂ ਉਹ ਲਿਖਣਗੇ ਜੀ ਤੁਸੀਂ ਦਿੱਲੀ ਦੇ ਹਾਰੇ ਗਰੁੱਪ ਦੀ ਗੱਲ ਕਰਦੇ ਕਿਹੜਾ ਗਰੁੱਪ ਹੈ ਜੀ ਤੇ ਦਿੱਲੀ ਚ ਤਾਂ ਸਾਰੇ ਆਵਾਦੀ ਪਾਰਟੀ ਦਾ ਆਵਾਦੀ ਪਾਰਟੀ ਦਾ ਜਿਹੜਾ ਹੈ ਕਿਹੜਾ ਗਰੁੱਪ ਹੈ ਉਹ ਤਾਂ ਮੈਂ ਸੀ ਸਪਸ਼ਟ ਦੱਸ ਦਿਆਂਗੇ ਤੁਹਾਨੂੰ ਥੋੜਾ ਜਿਹਾ ਮੈਨੂੰ ਟਾਈਮ ਦਿਓ ਮੈਂ ਨਾ ਦੱਸੂਗਾ ਇਕੱਲੇ ਇਕੱਲੇ ਦੇ ਪੰਜਾਬ ਦੇ ਜਿਹੜੇ ਕੰਟਰੈਕਟਰ ਨੇ ਉਹਨਾਂ ਨੂੰ ਬਿਲਕੁਲ ਕੰਮ ਨਹੀਂ ਮਿਲ ਰਿਹਾ ਨਹੀਂ ਮਿਲ ਰਿਹਾ ਪੰਜਾਬ ਦੇ ਕੰਟਰੈਕਟਰ ਕੰਮ ਕਿਉਂ ਨਹੀਂ ਕਰਦੇ ਕਦੀ ਤਾਂ ਜਿਹੜੀ ਕੈਪੈਸਿਟੀ ਹੈ ਉਹ 10 ਕਰੋੜ ਦੀ ਕਰ ਰਹੀ ਹੈ ਉਦੋਂ ਬਾਅਦ ਉਹ ਕੰਮ ਨਹੀਂ ਲੈ ਸਕਦੇ ਤੇ ਇਹ 1 ਕਰੋੜ ਦੇ ਲਾ ਰਹੇ ਜਦੋਂ ਦੇਹ ਜਾਵੇ ਅੱਜ ਤੱਕ ਤਾਂ ਲੱਗੇ ਨਹੀਂ ਹਰਿਆਣਾ ਚ ਵੀ ਕਿਤੇ ਨਹੀਂ ਲੱਗੇ ਹਿੰਦੁਸਤਾਨ ਤੇ ਕੰਟਰੈਕਟਰ ਦਾ ਕੰਮ ਕਿਤੇ ਲੱਗੇਗਾ ਇਸ ਤਰ੍ਹਾਂ ਜੇ ਲੱਗਦੇ ਆ ਨੈਸ਼ਨਲ ਹਾਈਵੇ ਦੇ ਲੱਗਦੇ 200 ਕਰੋੜ ਦੇ ਜਾਂ ਕੋਈ 30 ਚਰਨਜੇ ਦੇ 50 ਚਰਨਜੇ ਦੇ ਕੇ ਹੁੰਦੀ ਹੈ ਕੰਮ ਹੁੰਦੇ ਉਹ ਲੱਗਦੇ ਆ ਵੱਡੇ ਲੱਗ ਜਾਂਦੇ ਹਨ ਕੋਈ ਇਤਰਾਜ ਨਹੀਂ ਕਿਉਂਕਿ ਅਸੀਂ ਅੱਧੇ ਛੋਟੇ ਕੰਮ ਕਰਕੇ ਖੁਸ਼ ਵੱਡੇ ਜਿਹੜੇ ਵੱਡੇ ਕਰੀ ਜਾਂਦੇ ਮੁੱਖ ਮੰਤਰੀ ਵੱਲੋਂ ਉਹ ਵੀ ਜਿਹੜੇ ਵੱਡੇ ਕੰਮ ਹੁੰਦੇ ਐ ਜਿਹਨੇ 2 ਕਰੋੜ ਦਾ ਹੋ ਗਿਆ ਜੇ ਵੀ ਉਹ ਵੀ ਸਿੰਗਲ ਛੜਕ ਹੁੰਦੀ ਐ ਸਿੰਗਲ ਛੜਕ ਜਿੱਥੇ ਮਰਜੀ ਚੈੱਕ ਕਰ ਲੋ 96 ਛੜਕ ਕਿਥੇ ਕੰਮ ਚ ਨਹੀਂ ਹੋਣਗੀਆਂ ਸਰਕਾਰ ਦੀ ਸਰਕਾਰ ਦਾਅਵੇ ਕਰਦੀ ਐ ਰਿਸ਼ਤਾਜਾਰ ਖਤਮ ਹੋਇਆ ਕਿੰਨੇ ਬੰਦੇ ਵੀਰਸ ਨੇ ਚੱਕ ਲਈ ਕਿੰਨੀ ਕਾਰਵਾਈ ਹੋਈ ਪੁੱਛ ਕਹਿੰਦੇ ਰਿਸ਼ਤਾਜਾਰ ਹੋ ਜਾਂਦਾ ਸਰਕਾਰ ਦਾ ਪੂਰੇ ਪੋਸਟ ਤੇ ਤਾਂ ਆਹ ਬੈਨਰ ਜੋ ਸ਼ਹਿਰ ਤੋਂ ਨਿਕਲਦੇ ਆ ਤਾਂ ਆਹ ਪੋਸਟ ਲੱਗੇ ਹੁੰਦੇ ਆ ਇਹ ਤਾਂ ਚਾਰ ਫਦਮ ਐਨੇ ਵੱਡੇ ਫਦਮ ਜਿਹੜਾ ਪ੍ਰੇਤਾ ਜਾਣਾ ਮੈਂ ਜਾਰੇ ਬੋਲ ਜੂਗਾ ਇੱਕ ਦਿਨ ਚ ਅੱਡੇ ਪੰਜਾਬ ਦੀ ਅਫਰ ਵਿਜਨ ਤੋਂ ਫੜਾਦਾ ਨਾ ਕਿਹੜਾ ਪ੍ਰੇਤਾ ਜਾਇਗਾ ਖਪਮ ਦੀ ਗੱਲ ਕਰਦੇ ਹੋ ਤੁਸੀਂ ਸਰਕਾਰ ਦਾਵੇ ਕਰਦੇ ਨਾ ਦਾਵੇ ਫੋਕੇ ਆ ਸਰਕਾਰ ਦੇ ਮੈਨੂੰ ਸੱਦੇ ਸਰਕਾਰ ਮੈਂ ਨਾ ਦੱਸੂਗਾ ਮੈਂ ਜਿਆਦਾ ਤਾਂ ਦੱਸੂਗਾ ਫਰਾਂ ਦੀਆਂ ਪਰ ਉਹ ਗੱਲ ਚ ਉਹ ਗੱਲ ਕਰੋਂਗੇ ਪਰ ਉਹ ਜਨਤਕੀ ਗੱਲ ਹੈ ਅਸੀਂ ਛੋਟੇ ਠੇਕੇਦਾਰਾਂ ਅਸੀਂ ਆਪਦੇ ਜੋਜ਼ਗਾਰ ਬਣ ਲੈ ਜੇ ਇਹਨਾਂ ਗੱਲਾਂ ਚ ਪੈ ਗਈ ਖਦਾ ਜੋਜ਼ਗਾਰ ਪ੍ਰਭਾਵਿਤ ਹੁੰਦਾ ਅਸੀਂ ਤਾਂ ਕੰਮ ਕਰਨ ਵਾਲੇ ਆਂ ਤਾਂ ਕਿ ਅਸੀਂ ਕੋਈ ਕਿਸੇ ਨੂੰ ਬਲੈਕਮੇਲ ਕਰਨ ਵਾਲੇ ਆਂ ਤੁਹਾਡੀ ਕਿਤਾਬ موجوده ਤੁਹਾਡਾ ਜੀ 11 ਜੋਜ਼ਗਾਰ ਤੁਹਾਡਾ ਮੌਜੂਦ ਤੁਹਾਡਾ ਪੂਰੇ ਖਤ ਪੁਰਿਆ ਤੁਹਾਡੇ ਬੱਚਾ ਪੂਰੇ ਖਤ ਪੁਰਿਆ ਤੁਹਾਨੂੰ ਕਿੰਨੀ ਲੇਬਰ ਹੈ ਹਜ਼ਾਰਾਂ ਦੀ ਗਿਣਤੀ ਤੁਹਾਡਾ ਲੇਬਰ ਹੈ ਉਹਦਾ ਕੋਈ ਵਿਕਰੀ ਖਤਮ ਹੋ ਰਿਹਾ ਤੁਹਾਡੇ ਕੰਮ ਦਾ ਹੁਣ ਸਾਨੂੰ ਸਪਸ਼ਟਤਾ ਦੱਸ ਦਿੱਤਾ ਬੀਏ ਗ੍ਰਾ ਹੁਣ ਹੋ ਰਿਹਾ 5% ਠੀਕ ਹੈ ਜੀ ਹੋ ਰਿਹਾ ਹੈ ਤੇ ਫੈਕਟਰੀ ਰਾਮਬੀਰ ਮੀਟਿੰਗਾਂ ਕਰ ਰਿਹਾ ਹੈ ਇੱਕ ਵਿਭਵ ਹੈ ਕੋਈ ਪੀਏ ਹੈ ਠੀਕ ਹੈ ਜੀ ਇਦੋਂ ਮੈਂ ਫੈਕਟਰੀ ਤੋਂ ਉਹ ਅਨਤਖਰ ਤੋਂ ਸਰਕਾਰ ਨਾਲ ਸਰਕਾਰ ਦੇ ਉਹਨਾਂ ਨਾਲ ਮੀਟਿੰਗ ਅਫਸਰਾਂ ਨਾਲ ਮੀਟਿੰਗਾਂ ਕਰ ਰਿਹਾ ਹੈ ਉਹਦੇ ਕੋਲ ਇਹ ਦਕਾਰ ਨਹੀਂ ਕੋਣ ਹੈ ਵਿਭਵ ਮੈਨੀਆਂ ਦਾ ਦਿੱਲੀ ਤੋਂ ਆਇਆ ਉਹ ਕਿਉਂ ਮੀਟਿੰਗਾਂ ਕਰ ਰਿਹਾ ਹੈ ਕੀ ਪਾਵਰ ਦੇ ਕੋਲੇ ਉਹ ਗਰੁੱਪ ਬਣਾ ਰਿਹਾ ਹੈ ਉਹ ਛੜਕਾਂ ਦੇ ਕੇਂਦਰ ਦੇ ਰਿਹਾ ਹੈ ਕਿਉਂ ਤੂੰ ਤੁਸੀਂ ਅਗਲੇ ਅੱਛਾ ਵਾਸਤੇ ਕਿੰਨੀ ਵੇਟ ਕਰਾਉਣੀ ਵੀ ਆ ਤੂੰ ਦਿੱਲੀ ਆਉਣੀ ਕਰੋ ਤਾਂ ਪਰ ਚਲਾ ਨਹੀਂ ਕਰੋ ਤਾਂ ਭੇਜਿਆ ਕੰਡਰ ਨਹੀਂ ਜਿਹੜਾ ਕੰਡਰ ਲੱਗਿਆ ਜਿਹੜਾ ਕਹਿਤਾ ਨਾ ਕੀਤਾ ਤਾਂ ਸਾਡਾ ਤਾਂ ਤੁਹਾਨੂੰ ਵੀ ਅਸੀਂ ਲੀਡ ਕਰ ਦਾਂਗੇ ਅਸੀਂ ਹੋਮ ਮਿਨਿਸਟਰੀ ਨੂੰ ਤੇ ਈਡੀ ਨੂੰ ਤੇ ਈਫੀਬੀਆਈ ਨੂੰ ਤਾਂ 2-4 ਦਿਨਾਂ ਚ ਸਾਰਾ ਕੁਝ ਲਿਖ ਕੇ ਭੇਜਾਂਗੇ ਹਾਂ ਜੇ ਤੁਹਾਨੂੰ ਦੱਸਾਂਗੇ ਤਾਂ ਵੀ ਬਾਈ ਨੇਮ ਹੀ ਦੱਸਾਂਗੇ ਸਾਰਾ ਕੁਝ ਹਾਈ ਕੋਰਟ ਹਾਂ ਤੇ ਆਂ ਮੰਨ ਜੋ ਹਾਈ ਕੋਰਟ ਤੋਂ ਕੋਈ ਸੀਨੀਅਰ ਵਕੀਲ ਕਰਕੇ ਉੱਥੇ ਵੀ ਦੱਸਾਂਗੇ ਵੀ ਅਜਿਹੇ 45 45 ਕਿਲੋਮੀਟਰ ਦੇ ਪਲਾਂਟ ਲਵਾਏ ਐ ਇਹਦਾ ਬੇਕਾਰ ਹੋ ਕੇ ਵੀ ਹਾਈ ਕੋਰਟ ਨੂੰ ਹੱਥ ਜੋੜਾਂਗੇ ਵੀ ਦੱਸੋ ਮਦਦ ਕਰੋ ਸਾਡੀ ਕਿੰਨੇ 1 ਕਿਲੋੜਾ ਕਿੰਨੇ ਟੋਨ ਪੰਜਾਬ ਚ 300 ਟੋਨ ਹੋਊ ਜੀ ਘੱਟੋ ਘੱਟ 300 ਬਾ ਪੰਜ ਸੌ ਹੋਊਗਾ ਛੋਟੇ ਲੱਗ ਕੱਠੇ ਬਿਲਕੁਲ ਕੱਠੇ ਆਮਾ ਇਧਰੇ ਕੱਠੇ ਸੇ ਲੈਵਾਂਗੇ 8 5 ਠੀਕ ਹੈ ਜੀ